ਰੋਜ਼ਾਨਾ ਜ਼ਿੰਦਗੀ ਅਤੇ ਸਿਹਤ ਲਈ ਅਜ਼ਮਾਏ ਹੋਏ 41 gharelu nuskhe। ਨੰਬਰ 1, ਭੁੱਲ ਕੇ ਵੀ ਸਾਨੂੰ ਉਲਟਾ ਨਹੀਂ ਸੌਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਉਲਟੇ ਸੌਂਦੇ ਹਾਂ ਤਾਂ ਇਸ ਦਾ ਸਿੱਧਾ ਅਸਰ ਸਾਡੇ ਦਿਲ 'ਤੇ ਪੈਂਦਾ ਹੈ ਅਤੇ ਨਾਲ ਹੀ ਖਾਣਾ ਚੰਗੀ ਤਰ੍ਹਾਂ ਹਜ਼ਮ ਨਹੀਂ ਹੁੰਦਾ। ਨੰਬਰ 2, ਕੱਚੇ ਆਂਡੇ ਦੀ ਜ਼ਰਦੀ ਮੂੰਹ ਉੱਤੇ ਲਗਾਉਣ ਦੇ ਨਾਲ ਚਿਹਰਾ ਚਮਕਦਾਰ ਬਣ ਜਾਂਦਾ ਹੈ ਅਤੇ ਨਾਲ ਹੀ ਚਮੜੀ ਨਰਮ ਅਤੇ ਮੁਲਾਇਮ ਹੋ ਜਾਂਦੀ ਹੈ। ਨੰਬਰ 3, ਜੇਕਰ ਤੁਹਾਨੂੰ ਪੱਥਰੀ ਦੀ ਸਮੱਸਿਆ ਹੈ ਜਾਂ ਫਿਰ ਪਿਸ਼ਾਬ ਵਿੱਚ ਜਲਨ ਹੁੰਦੀ ਹੈ ਤਾਂ ਰੋਜ਼ਾਨਾ ਨਾਰੀਅਲ ਪਾਣੀ ਦਾ ਸੇਵਨ ਵੱਧ ਤੋਂ ਵੱਧ ਕਰੋ, ਇਹ ਤੁਹਾਨੂੰ ਬਹੁਤ ਫਾਇਦਾ ਦੇਵੇਗਾ। ਨੰਬਰ 4, ਆਪਣੇ ਸਰੀਰ ਨੂੰ ਹਮੇਸ਼ਾ ਮਜ਼ਬੂਤ ਰੱਖਣ ਦੇ ਲਈ ਸ਼ੱਕਰਕੰਦੀ ਨੂੰ ਹਮੇਸ਼ਾ ਭੁੰਨ ਕੇ ਹੀ ਖਾਓ। ਨੰਬਰ 5, ਜੇਕਰ ਤੁਸੀਂ ਰਾਤ ਦੇ ਸਮੇਂ ਜੁਰਾਬਾਂ ਪਾ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਖੂਨ ਦੀ ਕਮੀ ਹੋ ਜਾਂਦੀ ਹੈ ਅਤੇ ਨਾਲ ਹੀ ਨਜ਼ਰ ਵੀ ਕਮਜ਼ੋਰ ਹੋਣ ਲੱਗ ਜਾਂਦੀ ਹੈ। ਇਸ ਤੋਂ ਇਲਾਵਾ ਸਾਡਾ ਬਲੱਡ ਸਰਕੂਲੇਸ਼ਨ ਪੈਰਾਂ ਵਿੱਚ ਹੀ ਸਲੋਅ ਹੋ ਜਾਂਦਾ ਹੈ, ਜਿਸ ਕਾਰਨ ਸਾਨੂੰ ਨੀਂਦ ਵੀ ਪ੍ਰੋਪਰ ਨਹੀਂ ਆਉਂਦੀ। ਤਾਂ ਰਾਤ ਨੂੰ ਜੁਰਾਬਾਂ ਹਮੇਸ਼ਾ ਉਤਾਰ ਕੇ ਹੀ ਪੈਣਾ ਚਾਹੀਦਾ ਹੈ। ਨੰਬਰ 6, ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਪਿਸ਼ਾਬ ਕਰਨ ਲਈ ਨਹੀਂ ਜਾਂਦੇ ਤਾਂ ਇਸ ਨਾਲ ਤੁਹਾਡੇ ਸਰੀਰ ਉੱਤੇ ਬੁਢਾਪਾ ਬਹੁਤ ਜਲਦੀ ਆ ਜਾਵੇਗਾ ਅਤੇ ਨਾਲ ਹੀ ਤੁਹਾਡੇ ਗੁਰਦੇ ਵੀ ਖਰਾਬ ਹੋਣ ਲੱਗ ਜਾਣਗੇ। ਤਾਂ ਪੈਣ ਲੱਗੇ ਫਰੈਸ਼ ਹੋ ਕੇ ਹੀ ਪਓ। ਨੰਬਰ 7, ਇੱਕ ਚਮਚ ਸੁੱਕੇ ਧਨੀਏ ਦਾ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਦੇ ਸਮੇਂ ਇਸ ਨੂੰ ਖਾ ਲਓ। ਜੇਕਰ ਤੁਹਾਨੂੰ ਥਾਇਰਾਇਡ ਦੀ ਸਮੱਸਿਆ ਹੈ ਤਾਂ ਇਸ ਨਾਲ ਉਹ ਦੂਰ ਹੋ ਜਾਵੇਗੀ। ਨੰਬਰ 8, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੋ ਰਹੀ ਹੋਵੇ ਤਾਂ ਦੁੱਧ ਵਿੱਚ ਕੱਚਾ ਕੇਲਾ ਪਾ ਕੇ ਖਾ ਲਓ, ਇਸ ਨਾਲ ਤੁਹਾਡੀ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ 9, ਸੱਤੂ ਦਾ ਸ਼ਰਬਤ ਬਣਾ ਕੇ ਪੀ ਲਓ, ਇਸ ਦੇ ਨਾਲ ਤੁਹਾਡੇ ਸਰੀਰ ਨੂੰ ਗਰਮੀ ਮਹਿਸੂਸ ਨਹੀਂ ਹੋਵੇਗੀ। ਇਸ ਤੋਂ ਇਲਾਵਾ ਤੁਹਾਡੇ ਸਰੀਰ ਦੀ ਅੰਦਰਲੀ ਗਰਮੀ ਵੀ ਇਸ ਨਾਲ ਬਾਹਰ ਆ ਜਾਵੇਗੀ। ਨੰਬਰ 10, ਪਰਮਾਤਮਾ ਨੂੰ ਆਪਣਾ ਵਕੀਲ ਬਣਾਉਣ ਵਾਲਾ ਇਨਸਾਨ ਜ਼ਿੰਦਗੀ ਦਾ ਹਰ ਮੁਕੱਦਮਾ ਜਿੱਤ ਜਾਂਦਾ ਹੈ ਅਤੇ ਉਹ ਵੀ ਫਰੀ ਵਿੱਚ। ਨੰਬਰ 11, ਜੇਕਰ ਤੁਸੀਂ ਪਾਣੀ ਵਿੱਚ ਪੁਦੀਨੇ ਦੀਆਂ ਪੱਤੀਆਂ ਪਾ ਲਓ ਤਾਂ ਇਸ ਦੇ ਨਾਲ ਤੁਹਾਡੇ ਚਿਹਰੇ ਦੇ ਉੱਪਰ ਕਦੇ ਵੀ ਛਾਈਆਂ ਨਹੀਂ ਪੈਣਗੀਆਂ। ਤਾਂ ਇਸ ਪਾਣੀ ਨੂੰ ਪੀ ਕੇ ਜ਼ਰੂਰ ਦੇਖਿਓ, ਇਹ ਸਰੀਰ ਨੂੰ ਹੋਰ ਵੀ ਬਹੁਤ ਫਾਇਦੇ ਦਿੰਦਾ ਹੈ। ਨੰਬਰ 12, ਜੇਕਰ ਸਹੀ ਦਿਸ਼ਾ ਅਤੇ ਸਹੀ ਸਮੇਂ ਦਾ ਗਿਆਨ ਨਾ ਹੋਵੇ ਤਾਂ ਚੜ੍ਹਦਾ ਸੂਰਜ ਵੀ ਡੁੱਬਦਾ ਹੋਇਆ ਹੀ ਦਿਸਦਾ ਹੈ। ਮਤਲਬ ਸਾਰੀ ਗੱਲ ਸਾਡੇ ਨਜ਼ਰੀਏ ਦੀ ਹੁੰਦੀ ਹੈ। ਨੰਬਰ 13, ਜੇਕਰ ਅਕਸਰ ਤੁਹਾਡੇ ਸਿਰ ਵਿੱਚ ਦਰਦ ਹੁੰਦਾ ਰਹਿੰਦਾ ਹੈ ਤਾਂ ਐਲੋਵੀਰੇ ਦੇ ਪਾਣੀ ਨੂੰ ਗਰਮ ਕਰਕੇ ਆਪਣੇ ਸਿਰ ਉੱਪਰ ਲਗਾ ਲਓ, ਸਿਰ ਦਰਦ ਠੀਕ ਹੋ ਜਾਵੇਗਾ। ਨੰਬਰ 14, ਕਿਸੇ ਦੇ ਗਿੜਗਿੜਾਉਣ ਨਾਲ ਪਹਿਲੀ ਵਾਰ ਤਾਂ ਸ਼ਬਦ ਮੁੱਕ ਜਾਂਦੇ ਆ, ਦੂਜੀ ਵਾਰ ਹੰਝੂ ਸੁੱਕ ਜਾਂਦੇ ਆ, ਤੀਜੀ ਵਾਰ ਜਜ਼ਬਾਤ ਸੁੱਕਦੇ ਆ ਅਤੇ ਫਿਰ ਇਨਸਾਨ ਗਿੜਗਿੜਾਉਂਦਾ ਨਹੀਂ ਬਲਕਿ ਪੱਥਰ ਬਣ ਜਾਂਦਾ ਹੈ। ਤਾਂ ਹਰ ਇੱਕ ਦੇ ਜਜ਼ਬਾਤਾਂ ਦੀ ਕਦਰ ਕਰੋ, ਕਿਉਂਕਿ ਇਸ ਜੱਗ ਉੱਤੇ ਮੁੜ ਕਿਸੇ ਨੇ ਨਹੀਂ ਆਉਣਾ। ਤਾਂ ਬਿਨਾਂ ਕੰਮ ਤੋਂ ਕਿਸੇ ਦਾ ਦਿਲ ਨਹੀਂ ਦੁਖਾਈਦਾ। ਨੰਬਰ 15, ਜੇਕਰ ਅਕਸਰ ਹੀ ਤੁਹਾਡੇ ਦੰਦਾਂ ਵਿੱਚ ਦਰਦ ਹੁੰਦਾ ਰਹਿੰਦਾ ਹੈ ਤਾਂ ਲੌਂਗ ਦੇ ਉੱਪਰ ਜਿਹੜੇ ਫੁੱਲ ਹੁੰਦੇ ਆ ਉਹਨਾਂ ਨੂੰ ਪੀਸ ਕੇ ਉਹਨਾਂ ਦਾ ਪਾਊਡਰ ਬਣਾ ਕੇ ਆਪਣੇ ਦੰਦਾਂ ਥੱਲੇ ਰੱਖ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਦੰਦਾਂ ਦਾ ਦਰਦ ਠੀਕ ਹੋ ਜਾਵੇਗਾ।
ਨੰਬਰ 16, ਕਿਉਂ ਕਰਦਾ ਹੁੰਨਾ ਤੂੰ ਰਾਹੀ ਹਰ ਮੋੜ 'ਤੇ ਸਵਾਲ, ਰਸਤੇ ਬਣਾਉਣ ਵਾਲੇ ਨੇ ਮੰਜ਼ਿਲ ਵੀ ਬਣਾਈ ਹੋਈ ਆ। ਨੰਬਰ 17, ਖਾਣਾ ਖਾਣ ਤੋਂ ਬਾਅਦ ਕੁਝ ਸਮਾਂ ਸਾਨੂੰ ਪੈਦਲ ਜ਼ਰੂਰ ਚੱਲਣਾ ਚਾਹੀਦਾ ਹੈ, ਪਰੰਤੂ ਪੈਣਾ ਨਹੀਂ ਚਾਹੀਦਾ। ਇਸ ਦੇ ਨਾਲ ਤੁਹਾਡਾ ਖਾਣਾ ਜਲਦੀ ਹਜ਼ਮ ਹੋ ਜਾਵੇਗਾ ਅਤੇ ਤੁਸੀਂ ਤੰਦਰੁਸਤ ਵੀ ਰਹੋਗੇ। ਨੰਬਰ 18, ਸਾਨੂੰ ਅਕਸਰ ਮਹਿਸੂਸ ਹੁੰਦਾ ਹੈ ਕਿ ਦੂਜਿਆਂ ਦੀ ਜ਼ਿੰਦਗੀ ਬਹੁਤ ਵਧੀਆ ਹੈ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹਨਾਂ ਲਈ ਵੀ ਅਸੀਂ ਦੂਸਰੇ ਹੀ ਹਾਂ। ਭਾਵ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਜ਼ਿੰਦਗੀ ਚੰਗੀ ਲੱਗਦੀ ਹੈ ਆਪਦੀ ਨਾਲੋਂ ਜ਼ਿਆਦਾ। ਨੰਬਰ 19, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਮੂਲੀ ਦੇ ਰਸ ਵਿੱਚ ਕਾਲੀ ਮਿਰਚ ਦਾ ਅਤੇ ਥੋੜ੍ਹਾ ਜਿਹਾ ਨਮਕ ਨੂੰ ਮਿਕਸ ਕਰਕੇ ਲੈ ਲਓ, ਇਸ ਨਾਲ ਦਰਦ ਠੀਕ ਹੋ ਜਾਵੇਗਾ। ਨੰਬਰ 20, ਕਿਸੇ ਵਿੱਚ ਕੋਈ ਕਮੀ ਦਿਸੇ ਤਾਂ ਉਸਨੂੰ ਸਮਝਾਓ। ਜੇਕਰ ਕਿਸੇ ਵਿੱਚ ਕੋਈ ਕਮੀ ਦਿਸੇ ਤਾਂ ਖੁਦ ਨੂੰ ਸਮਝਾਉਣਾ ਬਿਹਤਰ ਰਹੇਗਾ। ਨੰਬਰ 21, ਜੇਕਰ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਦੂਰ ਰਹਿਣਾ ਚਾਹੁੰਦੇ ਹੋ ਤਾਂ ਖਾਣੇ ਨੂੰ ਹੌਲੀ-ਹੌਲੀ ਚਬਾ ਕੇ ਹੀ ਖਾਓ। ਨੰਬਰ 22, ਸੰਭਾਲ ਕੇ ਰੱਖੀ ਹੋਈ ਚੀਜ਼ ਤੇ ਧਿਆਨ ਨਾਲ ਸੁਣੀ ਹੋਈ ਗੱਲ ਕਿਤੇ ਨਾ ਕਿਤੇ ਕੰਮ ਆ ਹੀ ਜਾਂਦੀ ਹੈ। ਨੰਬਰ 23, ਰਾਤ ਨੂੰ ਰੋਜ਼ਾਨਾ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਜ਼ਰੂਰ ਧੋ ਕੇ ਸੌਂ, ਨਹੀਂ ਤਾਂ ਤੁਹਾਡਾ ਚਿਹਰਾ ਜਲਦੀ ਬੁੱਢਾ ਦਿਖਾਈ ਦੇਣ ਲੱਗ ਜਾਵੇਗਾ। ਨੰਬਰ 24, ਹਾਲਾਤ ਬਦਲਦੇ ਜਦੋਂ ਸੰਭਵ ਨਾ ਹੋਵੇ ਤਾਂ ਮਨ ਦੀ ਸਥਿਤੀ ਭਾਵ ਵਿਚਾਰ ਬਦਲੋ, ਇਸ ਦੇ ਨਾਲ ਤੁਸੀਂ ਆਪਣੇ ਆਪ ਹੀ ਸਾਰਾ ਕੁਝ ਬਦਲ ਜਾਵੇਗਾ। ਨੰਬਰ 25, ਜੇਕਰ ਤੁਸੀਂ ਦਿਲ ਦੇ ਮਰੀਜ਼ ਹੋ ਤਾਂ ਤੁਹਾਨੂੰ ਸੇਬ ਦਾ ਮੁਰੱਬੇ ਦਾ ਸੇਵਨ ਕਰਨਾ ਚਾਹੀਦਾ ਹੈ, ਇਸ ਦੇ ਨਾਲ ਤੁਹਾਡਾ ਸਰੀਰ ਤੰਦਰੁਸਤ ਹੋ ਜਾਵੇਗਾ। ਨੰਬਰ 26, ਆਪਣੇ ਆਪ ਨੂੰ ਇਸ ਤਰ੍ਹਾਂ ਦਾ ਬਣਾਓ ਕਿ ਤੁਸੀਂ ਹੱਲ ਦਾ ਹਿੱਸਾ ਹੋਵੋ, ਨਾ ਕਿ ਸਮੱਸਿਆ ਦਾ, ਕਿਉਂਕਿ ਸਮੱਸਿਆਵਾਂ ਖੜ੍ਹੀਆਂ ਕਰਨ ਵਾਲੇ ਤਾਂ ਸਾਰੇ ਲੋਕ ਹੀ ਹੁੰਦੇ ਹਨ। ਵੱਡੀ ਗੱਲ ਹੈ ਕਿ ਤੁਸੀਂ ਕਿਸੇ ਸਮੱਸਿਆ ਦਾ ਹੱਲ ਬਣੋ ਅਤੇ ਕਿਸੇ ਦਾ ਸਹਾਰਾ ਬਣੋ। ਨੰਬਰ 27, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਚਿੱਟੇ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਆਪਣੇ ਵਾਲਾਂ 'ਤੇ ਹਫ਼ਤੇ ਵਿੱਚ ਇੱਕ ਵਾਰ ਮੁਲਤਾਨੀ ਮਿੱਟੀ ਜ਼ਰੂਰ ਲਗਾਓ, ਇਸ ਵਿੱਚ ਬਹੁਤ ਸਾਰੇ ਤੱਤ ਹੁੰਦੇ ਹਨ। ਨੰਬਰ 28, ਨਜ਼ਰ ਆਪਣੀਆਂ ਕਮੀਆਂ 'ਤੇ ਵੀ ਰੱਖੋ, ਕਿਉਂਕਿ ਗਲਤੀ ਹਮੇਸ਼ਾ ਸਾਹਮਣੇ ਵਾਲੇ ਦੀ ਨਹੀਂ ਹੁੰਦੀ। ਨੰਬਰ 29, ਜੇਕਰ ਤੁਸੀਂ ਆਪਣੇ ਸਰੀਰ ਨੂੰ ਮੱਛਰ ਕੱਟਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਆਪਣੇ ਉੱਪਰ ਮੁਲਤਾਨੀ ਮਿੱਟੀ ਦਾ ਲੇਪ ਲਾ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਸਰੀਰ ਨੂੰ ਕਦੇ ਵੀ ਮੱਛਰ ਨਹੀਂ ਕੱਟੇਗਾ। ਨੰਬਰ 30, ਜਿਵੇਂ ਇੱਕ ਇਨਸਾਨ ਆਪਣੀ ਪਿੱਠ ਨਹੀਂ ਦੇਖ ਸਕਦਾ, ਉਸੇ ਤਰ੍ਹਾਂ ਆਪਣੇ ਅੰਦਰ ਦੀਆਂ ਬੁਰਾਈਆਂ ਨੂੰ ਵੀ ਨਹੀਂ ਦੇਖ ਸਕਦਾ, ਪਰੰਤੂ ਵੱਡਾ ਉਹੀ ਇਨਸਾਨ ਹੈ ਜੋ ਆਪਣੀਆਂ ਬੁਰਾਈਆਂ ਨੂੰ ਦੇਖੇ ਅਤੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇ। ਨੰਬਰ 31, ਜੇਕਰ ਤੁਹਾਡੇ ਚਿਹਰੇ ਦਾ ਰੰਗ ਪੀਲਾ ਪੈਣ ਲੱਗ ਜਾਵੇ ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਨੂੰ ਜਿਗਰ ਦੀ ਕੋਈ ਸਮੱਸਿਆ ਹੈ, ਤਾਂ ਡਾਕਟਰ ਤੋਂ ਜਾਂਚ ਜ਼ਰੂਰ ਕਰਾ ਲਓ। ਨੰਬਰ 32, ਤੁਸੀਂ ਜਿਵੇਂ ਦੇ ਵੀ ਹੋ ਉੱਦਾਂ ਦੇ ਹੀ ਰਹੋ, ਕਿਸੇ ਤੋਂ ਪ੍ਰਭਾਵਿਤ ਹੋ ਕੇ ਖੁਦ ਨੂੰ ਬਦਲਣ ਦੀ ਭੁੱਲ ਨਾ ਕਰੋ, ਕਿਉਂਕਿ ਕਾਂ ਦੀ ਆਵਾਜ਼ ਭਾਵੇਂ ਕਰਕਸ਼ ਹੁੰਦੀ ਹੈ ਪਰ ਉਹ ਆਜ਼ਾਦ ਹੁੰਦਾ ਹੈ। ਤੋਤਾ ਦੂਸਰਿਆਂ ਦੀ ਭਾਸ਼ਾ ਬੋਲਦਾ ਹੈ ਪਰ ਉਹ ਅਕਸਰ ਪਿੰਜਰੇ ਵਿੱਚ ਕੈਦ ਹੁੰਦਾ ਹੈ। ਨੰਬਰ 33, ਜੇਕਰ ਤੁਹਾਡੇ ਮੂੰਹ ਵਿੱਚੋਂ ਬਦਬੂ ਆ ਰਹੀ ਹੋਵੇ ਤਾਂ ਹਰੀ ਇਲਾਇਚੀ ਖਾ ਲਓ। ਇਸ ਤਰ੍ਹਾਂ ਕਰਨ ਨਾਲ ਮੂੰਹ ਦੀ ਬਦਬੂ ਬੰਦ ਹੋ ਜਾਵੇਗੀ। ਇਸ ਤੋਂ ਇਲਾਵਾ ਤੁਸੀਂ ਜਾਮਣ ਵੀ ਖਾ ਸਕਦੇ ਹੋ। ਨੰਬਰ 34, ਜਿਹੜਾ ਸੌਖਾ ਹੈ ਪਿਆਰ ਕਰਨਾ ਵੀ ਸੌਖਾ ਹੈ, ਹਾਰਨਾ ਵੀ ਸੌਖਾ ਹੈ, ਜਿੱਤਣਾ ਵੀ ਸੌਖਾ ਹੈ। ਜਦੋਂ ਸਭ ਸੌਖਾ ਹੈ ਤਾਂ ਔਖਾ ਕੀ ਹੈ? ਔਖਾ ਤਾਂ ਸੌਖਾ ਹੋਣਾ, ਸੌਖਾ ਹੋਣਾ ਸਭ ਤੋਂ ਔਖਾ ਹੈ। ਨੰਬਰ 35, ਜੇਕਰ ਤੁਹਾਡੇ ਗੁਰਦੇ ਖਰਾਬ ਹੋ ਰਹੇ ਨੇ ਤਾਂ ਇਸ ਦਾ ਮੁੱਖ ਕਾਰਨ ਹੈ ਕਿ ਤੁਸੀਂ ਕੋਲਡ ਡਰਿੰਕ ਬਹੁਤ ਜ਼ਿਆਦਾ ਪੀਂਦੇ ਹੋ। ਇਸ ਲਈ ਇਹਨਾਂ ਦਾ ਸੇਵਨ ਕਰਨ ਤੋਂ ਬਚੋ, ਇਹ ਤੁਹਾਡੇ ਗੁਰਦੇ ਖਰਾਬ ਕਰ ਦੇਣਗੇ। ਨੰਬਰ 36, ਮੁਸੀਬਤ ਵੀ ਰੂੰ ਨਾਲ ਭਰੇ ਥੈਲੇ ਵਰਗੀ ਹੁੰਦੀ ਆ। ਦੇਖਦੇ ਰਹੋਗੇ ਤਾਂ ਇਹ ਬਹੁਤ ਜ਼ਿਆਦਾ ਵੱਡੀ ਲੱਗੇਗੀ, ਜੇਕਰ ਤੁਸੀਂ ਇਸ ਨੂੰ ਚੱਕ ਲਓਗੇ ਤਾਂ ਇਹ ਬਿਲਕੁਲ ਹਲਕੀ ਲੱਗੇਗੀ। ਤਾਂ ਮੁਸੀਬਤਾਂ ਨਾਲ ਹਮੇਸ਼ਾ ਲੜੋ, ਉਹਨਾਂ ਤੋਂ ਡਰ ਕੇ ਆਪਣੀ ਜ਼ਿੰਦਗੀ ਨੂੰ ਨਾ ਰੋਕ ਲਵੋ। ਨੰਬਰ 37, ਜੇਕਰ ਤੁਸੀਂ ਬੁਢਾਪਾ ਹੋਣ ਤੋਂ ਬਚਣਾ ਚਾਹੁੰਦੇ ਹੋ ਤਾਂ ਖੱਟੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰੋ, ਕਿਉਂਕਿ ਜੇਕਰ ਅਸੀਂ ਇਹਨਾਂ ਦਾ ਸੇਵਨ ਜ਼ਿਆਦਾ ਕਰਦੇ ਹਾਂ ਤਾਂ ਸਾਡੇ ਸਰੀਰ ਉੱਪਰ ਬੁਢਾਪਾ ਬਹੁਤ ਜਲਦੀ ਦਿਖਣ ਲੱਗ ਜਾਂਦਾ ਹੈ। ਨੰਬਰ 38, ਅਜੀਬ ਸੌਦੇਗਰ ਹੈ ਇਹ ਵਕਤ ਵੀ, ਜਵਾਨੀ ਦੇ ਲਾਲਚ ਦੇ ਕੇ ਬਚਪਨ ਲੈ ਜਾਂਦਾ ਹੈ। ਨੰਬਰ 39, ਜੇਕਰ ਤੁਸੀਂ ਆਪਣੀ ਅਕਲ ਵਧਾਉਣਾ ਚਾਹੁੰਦੇ ਹੋ ਤਾਂ ਆਪਣੇ ਸਿਰ ਉੱਪਰ ਨਿੰਮ ਦਾ ਤੇਲ ਲਗਾਓ। ਨੰਬਰ 40, ਸਮਾਂ ਬੋਲਾ ਹੁੰਦਾ, ਸੁਣਦਾ ਕਿਸੇ ਦੀ ਵੀ ਨਹੀਂ, ਪਰ ਉਹ ਅੰਨ੍ਹਾ ਨਹੀਂ ਹੁੰਦਾ, ਉਹ ਸਭ ਕੁਝ ਦੇਖਦਾ ਹੈ। ਨੰਬਰ 41, ਜੇਕਰ ਤੁਸੀਂ ਧੁੱਪ ਵਿੱਚ ਬੈਠ ਕੇ ਗੰਨਾ ਚੂਪਦੇ ਹੋ ਤਾਂ ਇਸ ਦੇ ਨਾਲ ਤੁਹਾਡਾ ਸਰੀਰ ਤਾਕਤਵਰ ਹੋ ਜਾਵੇਗਾ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ sanjhe aagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਤਾਂ ਜੋ ਅਸੀਂ ਤੁਹਾਡੀ ਰਾਏ ਮੁਤਾਬਿਕ gharelu nuskhe ਤੁਹਾਡੇ ਅੱਗੇ ਲਿਆ ਸਕੀਏ। ਧੰਨਵਾਦ।